ਕਿ ਉਹਨਾਂ ਨੇ ਨਸ਼ਾ ਲੈਣਾ ਸਕੂਲ ਵਿੱਚ ਸ਼ੁਰੂ ਕੀਤਾ ਸੀ। ਸਕੂਲ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਵੇਪ, ਤੁਸੀਂ ਵੇਪਿੰਗ ਸੁਣਿਆ ਹੋਣਾ, ਵੇਪਸ ਹੁੰਦੇ ਆ ਜਿਹੜੇ ਇੱਕ ਨਸ਼ੇ ਦਾ ਹੁੰਦਾ ਲਾਈਟਰ ਦੀ ਤਰ੍ਹਾਂ, ਔਰ ਈ ਸਿਗਰਟ ਸੁਣਿਆ ਹੋਣਾ ਤੁਸੀਂ, ਜੋ ਤੁਹਾਡੇ ਧਿਆਨ 'ਚ ਨਹੀਂ ਹੋਣਾ। ਇੱਕ ਜਿਹੜੀਆਂ ਜਿਹਨੂੰ ਆਪਾਂ ਐਨਰਜੀ ਡਰਿੰਕਸ ਕਹਿ ਦਿੰਦੇ ਆ, ਸਟਿੰਗ ਹੈ ਉਹਦੇ 'ਚ, ਹੈਲ ਹੈ, ਰੈੱਡ ਬੁੱਲ ਹੈ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ, ਜੋ ਕਿ 18 ਸਾਲ ਦੇ ਬੱਚੇ ਤੋਂ ਨੀਚੇ ਵਾਲਿਆਂ ਲਈ ਪ੍ਰੋਹਿਬਿਟਡ ਹੈ, ਕਿਉਂਕਿ ਉਹਦੇ ਵਿੱਚ ਕੈਫੀਨ ਦਾ ਕੰਟੈਂਟ ਬਹੁਤ ਹਾਈ ਆ। ਉੱਥੋਂ ਸ਼ੁਰੂ ਕਰਦੇ ਆ। ਇੱਕ ਸਟ੍ਰਾਬੇਰੀ ਦਾ ਨਾਂ ਸੁਣਿਆ ਹੋਣਾ, ਪਿੱਛੇ ਜੇ ਚੰਡੀਗੜ੍ਹ 'ਚ ਆਇਆ ਸੀ ਉਹ, ਤੇ ਵੇਪਿੰਗ ਤੁਸੀਂ ਸੁਣਿਆ ਹੋਇਆ, ਜਿਹੜਾ ਤੁਹਾਡਾ ਈ ਸਿਗਰਟ ਦਾ ਸੁਣਿਆ ਹੋਇਆ। ਇਹ ਸਾਰੇ ਵੀ ਆਨਲਾਈਨ ਫਾਰਮੇਸੀ ਦੇ ਮਤਲਬ ਉਹ ਲੋਕ ਮੰਗਾ ਲੈਂਦੇ ਆ ਬੱਚੇ ਅੱਜ ਕੱਲ੍ਹ ਜਿਹੜੇ ਹੈਗੇ ਆ। ਤੇ ਇਹਦੇ ਵਾਸਤੇ ਵੀ ਅਸੀਂ ਯੂਨੀਅਨ ਮਿਨਿਸਟਰੀ ਨੂੰ ਲਿਖਿਆ ਹੈਗਾ ਕਿ ਇਹ ਸਾਰੀ ਜਿਹੜੀ ਆਨਲਾਈਨ ਫਾਰਮੇਸੀ ਆ, ਇਹਨੂੰ ਰੈਗੂਲੇਟ ਕੀਤਾ ਜਾਵੇ ਤੇ ਐਨਰਜੀ ਡਰਿੰਕਸ ਹੈ ਸਕੂਲਾਂ ਦੇ ਵਿੱਚ ਬੈਨ ਹੋਣੀਆਂ ਚਾਹੀਦੀਆਂ ਇਹ। ਤੇ ਅਸੀਂ ਆਪਣੇ ਲੈਵਲ ਤੇ ਵੀ ਜਿਸ ਤਰ੍ਹਾਂ ਸਿਗਰਟਸ ਬੈਨਡ ਹੈਗੀਆਂ ਸਕੂਲਾਂ ਵਿੱਚ, ਉਹਨਾਂ ਦੀ ਵਿਸਿਨਿਟੀ ਵਿੱਚ, ਧਾਰਮਿਕ ਜਗ੍ਹਾ ਤੇ, ਇਸੇ ਤਰ੍ਹਾਂ ਜਿਹੜੀਆਂ ਐਨਰਜੀ ਡਰਿੰਕਸ ਆ। ਔਰ ਮੈਂ ਪੇਰੈਂਟਸ ਨੂੰ ਅਪੀਲ ਕਰਦਾ ਕਿ ਮਾਂ ਬਾਪ ਨੂੰ ਪਤਾ ਨਹੀਂ ਹੁੰਦਾ, ਉਹ ਘਰ ਦੇ ਵਿੱਚ ਵੀ ਐਨਰਜੀ ਡਰਿੰਕਸ ਰੱਖਦੇ ਆ, ਬੱਚੇ ਲੈਂਦੇ ਆ, ਫਿਰ ਉਹ they are highly addictive. ਤੇ ਉਹਨਾਂ ਨੂੰ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ ਕਿ ਜਿਹੜੀਆਂ ਆਪਣੀਆਂ ਟ੍ਰੈਡੀਸ਼ਨਲ ਡਰਿੰਕਸ ਆ ਉਹ ਯੂਜ਼ ਕਰਨ। ਜੇ ਤੁਸੀਂ ਕੋਈ ਫਰੂਟ ਲੈਣ ਬੱਚੇ, ਕੋਈ ਫਰੂਟ ਜੂਸ ਲੈਣ, ਜਾਂ ਕੋਈ ਜਿਹੜਾ ਤੁਹਾਡਾ ਕੋਈ ਵੀ ਲੱਸੀ ਹੈ ਆਪਣੇ, ਜਾਂ ਨਿੰਬੂ ਪਾਣੀ ਹੈ, ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਡਰਿੰਕਸ ਆ ਉਹ ਲੈਣੀਆਂ ਚਾਹੀਦੀਆਂ। ਜਿਹੜੀਆਂ ਐਨਰਜੀ ਡਰਿੰਕਸ ਹੈ, they are highly addictive ਔਰ ਇਹਦੇ ਨਾਲ ਬੱਚੇ ਦਾ ਹਾਰਟ ਅਟੈਕ, ਹਾਰਟ ਰੇਟ ਵੱਧਦਾ ਹੈ, ਬੱਚੇ ਦੇ ਵਿੱਚ ਐਂਗਜ਼ਾਇਟੀ ਵੱਧਦੀ ਹੈ। ਇੱਕ ਵਾਰੀ ਤਾਂ ਬੱਚੇ ਨੂੰ ਬੈਟਰ ਫੀਲ ਹੁੰਦਾ ਉਹ, ਲੇਕਿਨ ਉਹ ਬ੍ਰੇਨ ਨੂੰ ਤੇ ਹਾਰਟ ਨੂੰ, ਸਰਕੂਲੇਟਰੀ ਸਿਸਟਮ ਨੂੰ ਡੈਮੇਜ ਕਰਦੇ ਆ ਇਨ ਦਾ ਲੌਂਗ ਰਨ। ਤੇ ਇਹਨਾਂ ਤੋਂ ਔਰ weight ਵੱਧਦਾ, ਉਹਦੇ ਨਾਲ ਓਬੈਸਿਟੀ ਹੁੰਦੀ ਹੈ, ਓਬੈਸਿਟੀ ਨਾਲ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ। ਸੋ ਅਸੀਂ ਸਕੂਲਾਂ ਦੇ ਉੱਤੇ ਖਾਸ ਕਰਕੇ ਜਿਹੜੇ ਸਾਡੇ ਸਕੂਲ ਹੈਲਥ ਦੇ ਪ੍ਰੋਗਰਾਮ ਹੈ ਉਹਨਾਂ ਦੇ ਵਿੱਚ ਫੋਕਸ ਕਰ ਰਹੇ ਹਾਂ ਤਾਂ ਕਿ ਨਵੇਂ ਬੱਚੇ ਸ਼ੁਰੂ ਨਾ ਕਰਨ, ਉਹਨਾਂ ਦਾ ਨੰਬਰ ਘਟਣਾ ਸ਼ੁਰੂ ਹੋਵੇ। ਤੇ ਦੂਜਾ ਸਾਡਾ ਮੇਨ ਹੈਗਾ ਕਿ ਜਿਹੜੇ ਬੰਦੇ ਇੰਜੈਕਸ਼ਨ ਲਗਾਉਂਦੇ ਆ, ਉਹਦੇ ਨਾਲ ਉਹਨਾਂ ਨੂੰ ਕਾਲਾ ਪੀਲੀਆ ਔਰ ਏਡਸ ਦੀਆਂ ਬਿਮਾਰੀਆਂ ਲੱਗ ਰਹੀਆਂ, ਉਹਨਾਂ ਨੂੰ ਅਸੀਂ ਇਮੀਡੀਏਟਲੀ ਜਿਹੜਾ ਹੈਗਾ ਅਸੀਂ ਉਹਦਾ ਵਾਸਤੇ ਬੰਦੋਬਸਤ ਕੀਤਾ ਕਿ ਇੱਕ ਲਿਕੁਇਡ ਮੈਥਡੋਨ ਸ਼ੁਰੂ ਕਰ ਰਹੇ ਹਾਂ। ਉਹ ਟੀਕੇ ਦੀ ਤਰ੍ਹਾਂ ਇਫੈਕਟਿਵ ਹੁੰਦਾ, ਬਟ ਉਹਦੇ ਨਾਲ ਕਾਲਾ ਪੀਲੀਆ ਦੂਜਾ ਨਹੀਂ ਹੁੰਦਾ। ਫਿਰ ਉਹਨਾਂ ਨੂੰ ਗੋਲੀਆਂ ਤੇ ਲੈ ਕੇ ਆਉਣਾ, ਹਾਰਮ ਰਿਡਕਸ਼ਨ ਕਮੇਟੀਆਂ ਬਣਾ ਕੇ, ਸੁਸਾਇਟੀ ਦੇ ਨਾਲ ਲੈ ਕੇ, ਫੈਮਿਲੀ ਕਾਉਂਸਲਿੰਗ ਔਰ ਕਮਿਊਨਿਟੀ ਦੇ ਵਿੱਚ ਸਪੋਰਟ ਗਰੁੱਪ। ਇੱਕ ਜਿੱਥੇ ਵੀ ਸਾਡਾ ਡੀ ਐਡਿਕਸ਼ਨ ਸੈਂਟਰ ਹੈ ਜਾਂ ਰੀਹੈਬ ਸੈਂਟਰ ਹੈ, ਉੱਥੇ ਅਲਕੋਹਲਿਕ ਅਨੋਨਿਮਸ ਔਰ ਨਾਰਕੋਟਿਕ ਅਨੋਨਿਮਸ, ਇਹਦੇ ਅਸੀਂ ਜਿਹੜਾ ਸਪੋਰਟ ਗਰੁੱਪਸ ਬਣਾ ਰਹੇ ਹਾਂ ਉਹਨਾਂ ਦੇ ਸੁਸਾਇਟੀ ਦੇ ਵਿੱਚ। ਜਿਹੜੇ ਬੰਦੇ ਪਹਿਲਾਂ ਨਸ਼ਾ ਕਰਦੇ ਸੀ, ਛੱਡ ਗਏ ਸੀ, ਜਾਂ ਜਿਹੜੇ ਕੋਈ ਸਪੋਰਟਸ ਪਰਸਨ ਹੈ ਜਾਂ ਕੋਈ ਐਕਸ ਸਰਵਿਸਮੈਨ ਹੈ, ਜਿਹੜੇ ਵੈਸੇ ਵੀ ਇਹਦੇ 'ਚ ਕੰਮ ਕਰਨਾ ਚਾਹੁੰਦੇ ਆ, ਜਿਹੜੇ Punjab ਨੂੰ ਨਸ਼ਾ ਮੁਕਤ ਕਰਨਾ ਚਾਹੁੰਦੇ ਆ, ਉਹਨਾਂ ਨੂੰ ਸਾਰਿਆਂ ਦੇ ਨਾਲ ਅਸੀਂ ਹਰ ਜਗ੍ਹਾ ਤੇ ਇੱਕ ਸਪੋਰਟ ਗਰੁੱਪ ਬਣਾ ਰਹੇ ਹਾਂ ਤਾਂ ਕਿ ਜਿਹੜਾ ਸਟਿਗਮਾ ਹੈਗਾ, ਲੋਕ ਸ਼ਰਮ ਦੇ ਮਾਰੇ ਨਹੀਂ ਜਾਂਦੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ, ਤੇ ਉਹ ਸਾਡੇ ਕੋਲ ਆਉਣ, ਸਾਡੀਆਂ ਸਰਵਿਸਿਜ਼ ਲੈਣ। ਇਸ ਕਰਕੇ ਅਸੀਂ ਜਿਹੜਾ ਹੈਗਾ ਇਹ ਸਪੋਰਟ ਗਰੁੱਪ ਵੀ ਹਰ ਜਗ੍ਹਾ ਤੇ ਬਣਾ ਰਹੇ ਹਾਂ। ਸੋ ਇਹ ਮਲਟੀ ਪ੍ਰੋਂਗ ਸਟ੍ਰੈਟਜੀ ਆ ਹਾਰਮ ਰਿਡਕਸ਼ਨ ਵਾਸਤੇ। ਜਿਸ ਤਰ੍ਹਾਂ ਮੈਂ ਕਿਹਾ, ਸਪੋਰਟ ਗਰੁੱਪ ਬਣਾਵਾਂਗੇ, ਜਿਹੜੇ ਇੰਜੈਕਟਿੰਗ ਡਰੱਗਸ ਯੂਜ਼ਰ ਆ ਉਹਨਾਂ ਨੂੰ ਓਰਲ ਮੈਡੀਕੇਸ਼ਨ ਤੇ ਲੈ ਕੇ ਆਵਾਂਗੇ ਔਰ ਉਸ ਤੋਂ ਬਾਅਦ ਡੀ ਐਡਿਕਸ਼ਨ ਕਰਾਂਗੇ, ਸਕਿੱਲ ਡਿਵੈਲਪਮੈਂਟ ਕਰਾਂਗੇ। ਤੇ ਸਿਮਿਲਰਲੀ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਦੇ ਖਿਲਾਫ ਸਖਤ ਕਾਰਵਾਈ, ਚਾਹੇ ਉਹਨਾਂ ਨੂੰ ਉਹ ਮਤਲਬ Punjab ਛੱਡ ਕੇ ਭੱਜਣਗੇ ਜਾਂ ਉਹ ਇਹ ਧੰਦਾ ਛੱਡਣਗੇ ਜਾਂ Punjab ਛੱਡਣਗੇ ਜਾਂ ਜੇਲ੍ਹ 'ਚ ਹੋਣਗੇ ਤੇ ਹੋ ਸਕਦਾ ਕਿ ਉਹ ਸ਼ਮਸ਼ਾਨ ਦੇ ਵਿੱਚ ਹੋਣ। ਤੇ ਬੜਾ ਕਲੀਅਰ ਮੈਸੇਜ ਜਿਹੜਾ ਹੈਗਾ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਸਾਡੀ ਸਰਕਾਰ ਨੇ ਦਿੱਤਾ ਹੈਗਾ ਕਿ ਨਸ਼ਿਆਂ ਦੀ, ਕ੍ਰਾਈਮ ਦੀ Punjab ਦੇ ਵਿੱਚ ਕੋਈ ਜਗ੍ਹਾ ਨਹੀਂ ਹੈ। ਇਹ ਜਿੰਨੇ ਬੰਦੇ ਵੀ ਮਾੜੇ ਕੰਮ ਕਰਦੇ ਆ, ਉਹ Punjab 'ਚ ਨਹੀਂ ਹੋਣਗੇ ਔਰ ਜਿਹੜੇ ਕਿਸੇ ਨਾ ਕਿਸੇ ਵਜ੍ਹਾ ਦੇ ਨਾਲ, ਕਿਸੇ ਮਜਬੂਰੀ ਕਰਕੇ ਇਸ ਦਲਦਲ ਵਿੱਚ ਫਸੇ ਹੋਏ ਆ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਇੱਕ ਇੱਕ ਕਰਕੇ ਇਸ ਤੋਂ ਬਾਹਰ ਕੱਢਾਂਗੇ।
ਸਰ, ਇੱਕ
ਸਰ, ਚੈੱਕ ਕਿਵੇਂ ਰੱਖੋਗੇ ਸਕੂਲਾਂ ਦੇ ਵਿੱਚ ਔਰ ਜੇ ਕੋਈ ਸਕੂਲ ਇਹੋ ਜਿਹੀਆਂ ਚੀਜ਼ਾਂ ਰੱਖਦੇ ਨੇ ਤਾਂ ਉਹਨਾਂ ਤੇ ਕੀ ਕੀ ਕਾਰਵਾਈ ਕਰੋਗੇ?
ਉਹਨਾਂ ਤੇ ਬਿਲਕੁਲ ਜੀ, ਉਹਨਾਂ ਨੂੰ ਪਹਿਲੇ ਦਾ ਫਸਟ ਸਟੈਪ ਸਾਡਾ ਹੈਗਾ ਕਿ ਅਸੀਂ ਇੱਕ ਐਜੂਕੇਸ਼ਨਲ ਕੈਂਪੇਨ ਸ਼ੁਰੂ ਕਰ ਰਹੇ ਹਾਂ। ਪਹਿਲਾਂ ਅਸੀਂ 15 ਦਿਨ ਸਾਰੇ ਸਕੂਲਾਂ ਦੇ ਵਿੱਚ, ਜਿਵੇਂ ਦੱਸਿਆ ਵੀ 295 ਅਸੀਂ ਜਿੰਨੇ ਸਾਡੇ ਡਾਕਟਰ ਹੈਗੇ ਆ, ਉਹਨਾਂ ਦੀ ਐਜੂਕੇਸ਼ਨ ਕਰਤੀ ਆ। ਉਹ ਜਾ ਕੇ ਐਜੂਕੇਟ ਕਰਨਗੇ, ਜਿਹੜੀਆਂ ਉਹਨਾਂ ਦੀਆਂ ਪੇਰੈਂਟ ਟੀਚਰ ਮੀਟਿੰਗਸ ਹੋਣਗੀਆਂ, ਉੱਥੇ ਐਜੂਕੇਸ਼ਨ ਕਰਨਗੇ। ਲੇਕਿਨ ਜੇ ਉਸ ਤੋਂ ਬਾਅਦ ਜਿਹੜਾ ਸਕੂਲ ਹੈ ਕੋਈ ਉਹਨੂੰ ਵਾਇਲੇਟ ਕਰੇਗਾ, ਫਿਰ ਉਹਨਾਂ ਤੇ ਐਕਸ਼ਨ ਹੋਏਗਾ।
सर, एक किसानों को बुलाया गया था मीटिंग करने के लिए, लेकिन उन्होंने मना कर दिया है कि उन्होंने कहा।